ਤਾਂ ਸੰਸਦ ਭਵਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਸਦ ਦੇ ਵਿੱਚ ਇੱਕ ਸ਼ਖਸ ਕੰਧ ਟੱਪ ਕੇ ਦਾਖਲ ਹੋ ਗਿਆ। ਦੱਸਦੀ ਹੈ ਕਿ ਭਵਨ ਦੇ ਵਿੱਚ ਦਾਖਲ ਹੋਇਆ ਇਹ ਸ਼ਖਸ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਸੰਸਦ ਦੀ ਸੁਰੱਖਿਆ ਦੇ ਵਿੱਚ ਵੱਡੀ ਕੁਤਾਹੀ ਦੀ ਖਬਰ ਸਾਹਮਣੇ ਆ ਰਹੀ ਹੈ। ਸ਼ਖਸ ਦੇ ਵੱਲੋਂ ਦੱਸਦੀ ਹੈ ਕਿ ਦਰਖਤ ਦੇ ਸਹਾਰੇ ਅੰਦਰ ਦਾਖਲ ਹੋਇਆ ਗਿਆ। ਸੂਤਰਾਂ ਦੇ ਮੁਤਾਬਕ ਜੋ ਖਬਰ ਸਾਹਮਣੇ ਆ ਰਹੀ ਹੈ, ਨਵੀਂ ਸੰਸਦ ਭਵਨ ਦੇ ਗਰੂੜ ਦਵਾਰ ਤੱਕ ਇਸ ਸ਼ਖਸ ਨੇ ਆਪਣੀ ਪਹੁੰਚ ਕੀਤੀ ਹੈ ਤੇ ਸੁਰੱਖਿਆ ਕਰਮੀਆਂ ਦੇ ਵੱਲੋਂ ਮੌਕੇ ਤੇ ਹਾਲਾਂਕਿ ਸ਼ਖਸ ਨੂੰ ਕਾਬੂ ਕਰ ਲਿਆ ਗਿਆ। ਦੱਸਦੀ ਹੈ ਕਿ ਕੱਲ ਹੀ ਮੌਨਸੂਨ ਦਾ ਸੈਸ਼ਨ ਖਤਮ ਹੋਇਆ ਸੀ। ਸੈਸ਼ਨ ਦਾ ਕੱਲ ਅਖੀਰਲਾ ਦਿਨ ਸੀ ਤੇ ਅੱਜ ਇਹ ਘਟਨਾ ਵਾਪਰ ਗਈ ਹੈ। ਹੁਣ ਇਸ ਸ਼ਖਸ ਦੀ ਕੀ ਮਨਸ਼ਾ ਸੀ, ਕਿਸ ਕਾਰਨਾਂ ਕਰਕੇ ਇਹ ਸ਼ਖਸ ਇੱਥੇ ਦਾਖਲ ਹੋਇਆ, ਇਸ ਦੀ ਜਾਣਕਾਰੀ ਕੀ ਹੈ, ਇਸ ਦਾ ਨਾਂ ਕੀ ਹੈ, ਇਹ ਜਾਣਕਾਰੀ ਵੀ ਜਿਹੜੀ ਹੈ ਜਲਦ ਹੀ ਸਾਹਮਣੇ ਆ ਜਾਏਗੀ, ਕਿਉਂਕਿ ਪੁਲਿਸ ਦੇ ਵੱਲੋਂ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਵੱਡੀ ਕੁਤਾਹੀ ਸੰਸਦ ਭਵਨ ਦੀ ਸੁਰੱਖਿਆ ਦੇ ਵਿੱਚ ਦੇਖਣ ਨੂੰ ਮਿਲੀ ਹੈ।